ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਅੱਜ ਬੜੇ ਹੀ ਅਹਿਮ ਵਿਸ਼ੇ ਤੇ ਸਾਂਝ ਪਾਉਣ ਲੱਗੇ ਹਾਂ। ਅੱਜ ਦੀ ਗੱਲਬਾਤ ਦਾ ਵਿਸ਼ਾ ਸ਼ਰਾਧਾਂ ਦੇ ਨਾਲ ਸੰਬੰਧਿਤ ਰਹੇਗਾ। ਸ਼ਰਾਧ ਭਾਦੋਂ ਮਹੀਨੇ ਦੇ ਅੰਤਿਮ ਪੱਖ ਵਿੱਚ ਆਉਂਦੇ ਨੇ ਤੇ ਇਹ ਅੱਸੂ ਦੇ ਪਹਿਲੇ ਪੱਖ ਤੱਕ ਰਹਿੰਦੇ ਨੇ। ਸਾਡੇ ਭਾਰਤੀ ਸਮਾਜ ਵਿੱਚ ਸ਼ਰਾਧਾਂ ਨੂੰ ਬੜੀ ਮਹੱਤਤਾ ਦਿੱਤੀ ਜਾਂਦੀ ਹੈ, ਇਹਨਾਂ ਦੇ ਬਾਰੇ ਬੜੀਆਂ ਮਾਨਤਾਵਾਂ ਨੇ। ਜੇਕਰ ਪੰਜਾਬ ਦੇ ਸਮਾਜ ਦੀ ਗੱਲ ਕਰੀਏ ਤਾਂ ਇੱਥੇ ਬਹੁਤਾਂਤ ਦੇ ਵਿੱਚ ਉਹ ਲੋਕ ਮਿਲਦੇ ਨੇ ਜਿਹੜੇ ਇਸ ਫਲਸਫੇ ਨੂੰ ਜੜ੍ਹ ਤੋਂ ਰੱਦ ਕਰਦੇ ਨੇ। ਤੁਸੀਂ ਦੇਖਦੇ ਹੋ ਕਿਤੇ ਵੀ ਹਮੇਸ਼ਾ ਦੋ ਕਿਸਮ ਦੀ ਸੋਚ ਵਾਲੇ ਲੋਕ ਹੁੰਦੇ ਨੇ। ਇੱਕ ਉਹ ਜਿਹੜੇ ਕਿਸੇ ਚੀਜ਼ ਨੂੰ ਪੂਰਨ ਤੌਰ ਤੇ ਮੰਨ ਲੈਂਦੇ ਨੇ ਤੇ ਦੂਜੇ ਉਹ ਜਿਹੜੇ ਰੱਦ ਕਰ ਦਿੰਦੇ ਨੇ। ਆਪਾਂ ਅੱਜ ਦੀ ਗੱਲਬਾਤ ਦੇ ਵਿੱਚ ਪਹਿਲਾਂ ਤਾਂ ਇਹ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਇਹਨਾਂ ਦਿਨਾਂ ਦੇ ਵਿੱਚ ਕਿਹੜੇ ਉਹ ਸੰਕੇਤ ਨੇ ਜਿਨ੍ਹਾਂ ਬਾਰੇ ਮੰਨਿਆ ਜਾਂਦਾ ਹੈ ਕਿ ਉਹ ਸਾਡੀ ਜ਼ਿੰਦਗੀ ਦੇ ਵਿੱਚ ਬੜੀਆਂ ਅਹਿਮ ਘਟਨਾਵਾਂ ਜਿਹੜੀਆਂ ਵਾਪਰਨ ਵਾਲੀਆਂ ਨੇ ਉਹਨਾਂ ਦੇ ਬਾਰੇ ਕਈ ਕਿਸਮ ਦਾ ਇਸ਼ਾਰਾ ਦਿੰਦੇ ਨੇ। ਅੰਤ ਦੇ ਵਿੱਚ ਗੱਲ ਕਰਾਂਗੇ ਕਿ ਇਹਨਾਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹਨਾਂ ਗਾਥਾਵਾਂ, ਇਹਨਾਂ ਮਾਨਤਾਵਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਜਿਹੜੇ ਲੋਕ ਇਹਨਾਂ ਵਿਸ਼ਿਆਂ ਤੇ ਮਹਾਰਤ ਰੱਖਦੇ ਨੇ ਉਹਨਾਂ ਦਾ ਕਹਿਣਾ ਹੈ, ਸਭ ਤੋਂ ਪਹਿਲੀ ਗੱਲ ਉਹ ਕਹਿੰਦੇ ਨੇ ਕਿ ਜੇਕਰ ਇਹਨਾਂ ਦਿਨਾਂ ਦੇ ਵਿੱਚ ਕਾਂ ਤੁਹਾਡੇ ਘਰੇ ਆਉਂਦਾ ਹੈ, ਕਾਂ ਬਨੇਰੇ ਤੇ ਆ ਕੇ ਬੈਠਦਾ ਹੈ, ਵਾਰ-ਵਾਰ ਕਾਂ ਤੁਹਾਨੂੰ ਦਿਖਾਈ ਦਿੰਦਾ ਹੈ, ਤਾਂ ਇਹ ਤੁਹਾਡੇ ਭਵਿੱਖ ਵਿੱਚ ਕੁਝ ਚੰਗਾ ਵਾਪਰਨ ਦਾ ਸੰਕੇਤ ਹੈ। ਇਸ ਤਰ੍ਹਾਂ ਵਾਪਰਦਾ ਹੈ ਤੇ ਤੁਹਾਨੂੰ ਖੁਸ਼ ਹੋਣਾ ਚਾਹੀਦਾ ਕਿ ਕੁਝ ਚੰਗਾ ਘਟੇਗਾ। ਦੂਜੀ ਗੱਲ ਉਹ ਕਹਿੰਦੇ ਨੇ ਕਿ ਬਹੁਤ ਸਾਰੇ ਲੋਕਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਜਦੋਂ ਸੁਪਨੇ ਆਉਂਦੇ ਨੇ, ਚਾਹੇ ਰਾਤ ਨੂੰ ਸੁੱਤਿਆਂ ਪਿਆਂ ਸੁਪਨੇ ਆਉਂਦੇ ਹੋਣ, ਚਾਹੇ ਕਈ ਵਾਰੀ ਦਿਨ ਵੇਲੇ ਸੁੱਤਿਆਂ ਹੋਇਆਂ ਵੀ ਸੁਪਨੇ ਆਉਂਦੇ ਨੇ, ਤਾਂ ਉਹਨਾਂ ਨੂੰ ਆਪਣੇ ਬਜ਼ੁਰਗ ਦਿਖਾਈ ਦਿੰਦੇ ਨੇ। ਕੁਝ ਲੋਕਾਂ ਦਾ ਇਹ ਮੰਨਣਾ ਹੈ ਕਿ ਇਹਨਾਂ ਦਿਨਾਂ ਵਿੱਚ ਖਾਸ ਤੌਰ ਤੇ ਬਜ਼ੁਰਗ ਦਿਖਾਈ ਦਿੰਦੇ ਨੇ। ਉਹ ਕਹਿੰਦੇ ਕਿ ਜੇ ਇਸ ਤਰ੍ਹਾਂ ਤੁਹਾਡੇ ਨਾਲ ਵਾਪਰਦਾ ਤਾਂ ਤੁਹਾਨੂੰ ਉੱਠ ਕੇ ਜਾਂ ਅਗਲੇ ਦਿਨ ਦਾਨ ਪੁੰਨ ਜ਼ਰੂਰ ਕਰਨਾ ਚਾਹੀਦਾ ਹੈ। ਬਜ਼ੁਰਗ ਦਿਖਾਈ ਦਿੰਦੇ ਨੇ ਤਾਂ ਤੁਹਾਨੂੰ ਕੁਝ ਚੰਗਾ ਵਾਪਰਨ ਦਾ ਹੀ ਸੰਕੇਤ ਮਿਲਦਾ ਹੈ, ਪਰ ਸ਼ਰਤ ਇਹ ਹੈ ਕਿ ਤੁਸੀਂ